all2news channel ਦੇ ਵਿੱਚ ਤੁਹਾਡਾ ਸਵਾਗਤ। ਛੁੱਟੀਆਂ 'ਚ ਪੇਕੇ ਪਰਿਵਾਰ ਨੂੰ ਮਿਲਣ ਆਈ ਭੈਣ ਨੂੰ ਉਸਦੇ ਹੀ ਭਰਾ ਨੇ ਮੌਤ ਦੇ ਘਾਟ ਉਤਾਰ ਦਿੱਤਾ। ਇਹ ਖਬਰ ਆਈ ਹੈ Fazilka ਜ਼ਿਲ੍ਹੇ ਦੇ ਪਿੰਡ ਓਝਾ ਤੋਂ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਦੋ ਭਰਾਵਾਂ ਵਿਚਕਾਰ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਬੀਤੀ ਸ਼ਾਮ ਇੱਕ ਭਰਾ ਦੂਜੇ ਭਰਾ ਨਾਲ ਝਗੜਾ ਕਰਨ ਲਈ ਉਸਦੇ ਘਰ ਪਹੁੰਚਿਆ ਤਾਂ ਇਸੇ ਦੌਰਾਨ ਛੁੱਟੀਆਂ 'ਚ ਪੇਕੇ ਪਰਿਵਾਰ ਨੂੰ ਮਿਲਣ ਆਈ ਭੈਣ ਨੇ ਆਪਣੇ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਭਰਾ ਨੇ ਕਹੀ ਨਾਲ ਹੀ ਉਸ ਉੱਤੇ ਵਾਰ ਕਰ ਦਿੱਤਾ ਤੇ ਆਪਣੀ ਹੀ ਭੈਣ ਨੂੰ ਉਸਦੇ ਬੱਚਿਆਂ ਸਾਹਮਣੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਜਸਵੀਰ ਸਿੰਘ ਪੰਨੂ ਨੇ ਦੱਸਿਆ ਕਿ ਮ੍ਰਿਤਕ ਦਾ ਨਾਮ ਪ੍ਰਵੀਨ ਰਾਣੀ ਸੀ, ਜੋ ਕਿ Chandigarh ਦੇ ਵਿੱਚ ਪ੍ਰਾਈਵੇਟ ਟੀਚਰ ਦਾ ਕੰਮ ਕਰਦੀ ਸੀ ਤੇ ਛੁੱਟੀਆਂ ਵਿੱਚ ਆਪਣੇ ਪੇਕੇ ਪਰਿਵਾਰ ਆਈ ਹੋਈ ਸੀ। ਘਰੇਲੂ ਝਗੜੇ ਕਾਰਨ ਜਦੋਂ ਉਸ ਵੱਲੋਂ ਆਪਣੇ ਭਰਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਭਰਾ ਨੇ ਕਹੀ ਦੇ ਵਾਰ ਕਰਕੇ ਭੈਣ ਦਾ ਕਤਲ ਕਰ ਦਿੱਤਾ। ਇਸ ਤੋਂ ਬਾਅਦ ਮ੍ਰਿਤਕਾ ਦੀ ਲਾਸ਼ ਨੂੰ ਸਿਵਲ ਹਸਪਤਾਲ ਦੇ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਥੱਲੇ ਲੱਗਾ ਜਿਸ ਨੇ ਲਿਆ ਕੇ ਉਹਨੇ ਕੱਚੀਆਂ ਠੋਕ। ਮੈਂ ਕੀ ਕਰਦਾ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਜਰਨੈਲ ਸਿੰਘ ਹੈ।
ਕਿਹੜੇ ਪਿੰਡ ਦੇ ਹੋ?
ਕੁੜੀ ਦਾ ਮੈਂ ਪਿਓ ਆ।
ਅੱਛਾ ਜੀ।
ਪਿੰਡ ਮੇਰਾ Ojhawali ਹੈ।
ਅੱਛਾ, ਕੀ ਹੋਇਆ ਕੀ ਹੈ ਜੀ ਉਹ?
ਹੋਣਾ ਕੀ ਹੈ, ਬਸ ਐਵੇਂ ਥੋੜੀ ਜੀ ਗੱਲ ਕਰੇ, ਪੱਠੇ ਕੁਤਰਨ ਨਾਲ ਟੋਕਾ ਹੀ ਲਾ ਦੇ ਪਿਆ ਤੇ ਨੂੰਹ ਨੇ ਫੋਨ ਕਰਤਾ, ਉਹ ਬਾਹਰ ਪਟਾਈ ਦਾ ਕੰਮ ਕਰਦਾ।
ਹਾਂ। ਅੱਛਾ ਜੀ।
ਉਥੋਂ ਬਾਹਰੋਂ ਬਖਿਆ ਬਖਾਇਆ ਆਇਆ, ਭਰਾ ਨੂੰ ਆਂਦਾ ਮੈਂ ਵੱਢ ਦੇਣਾ। ਉਹ ਪਾਣੀ ਲੈਣ ਗਿਆ ਹੋਇਆ ਸੀ ਬਾਹਰੋਂ।
ਅੱਛਾ। ਅੱਛਾ।
ਉਹਨੇ ਨੂੰ ਬਸ ਕੁੜੀ ਅੱਗੂ ਹੋਈ ਹੈ, ਉਹਨੂੰ ਆ ਕਸੀਆ ਦੱਬਿਆ ਸੀ ਤੇ ਗਲ ਵੱਢ ਦਿੱਤਾ ਸੀ।
ਹੂੰ।
ਕੀ ਨਾਮ ਹੈ ਜਿਹਨੇ ਕਸੀਆ ਮਾਰਿਆ?
ਕੌਣ ਸੀਗਾ ਜੀ?
ਬਲਜਿੰਦਰ ਸਿੰਘ।
ਤੁਹਾਡਾ ਕੀ ਲੱਗਦਾ?
ਮੁੰਡਾ ਹੈ ਵੱਡਾ।
ਨਹੀਂ ਨਹੀਂ, ਕਿ ਜਿਹਨੂੰ ਮਾਰਿਆ ਉਹ ਕੀ ਰਿਸ਼ਤਾ ਕੀ ਸੀਗਾ ਉਹਦੇ ਨਾਲ?
ਭੈਣ ਭਰਾ ਦਾ ਰਿਸ਼ਤਾ।
ਅੱਛਾ, ਤੇ ਰੋਲਾ ਕਿਸ ਗੱਲ ਦਾ ਸੀ, ਵਿਵਾਦ ਕਿਸ ਗੱਲ?
ਰੋਲਾ ਤਾਂ ਸਾਡੇ ਘਰੇ ਉਹ ਪੇਕੇ ਘਰ ਮਿਲਣ ਆਈ ਹੈ ਬੱਚਿਆਂ ਨੂੰ ਲੈ ਕੇ Chandigarh ਓਂ, ਤੇ ਉਹ ਘਰੇ ਸਾਡਾ ਵੰਡ ਵੰਡਾਰਾ ਕੇ ਬਟਵਾਰਾ ਹੋਇਆ, ਥਾਂ ਵੰਡੀ ਅਸੀਂ, ਆਦੀ ਥਾਂ ਤੇ ਟੋਕਾ ਲਾਉਂਦੇ ਪਏ, ਉੱਥੇ ਵੀ ਨਹੀਂ ਲਾਵਣ ਦਿੰਦਾ।
ਹਾਂ। ਹਾਂ। ਅੱਛਾ, ਕੌਣ ਤੁਹਾਡਾ ਮੁੰਡਾ ਹੀ ਹੈ ਜੀ?
ਕੀ ਨਾਮ
ਮੁੰਡਾ ਹੀ ਹੈ ਵੱਡਾ।
ਅੱਛਾ, ਕਦੋਂ ਦਾ ਵਿਵਾਦ ਚੱਲਦਾ ਪਿਆ?
ਕੀ ਨਾਮ ਹੈ ਜਿਹਨਾਂ ਦੀ ਡੈਥ ਹੋਈ ਹੈ?
ਓ ਯਾਰ, ਕਦੋਂ ਦਾ ਵਿਵਾਦ ਚੱਲਦਾ ਪਿਆ ਜੀ ਤੁਹਾਡਾ?
ਪ੍ਰਵੀਨ ਕੌਰ। ਤੇ ਵਿਵਾਦ ਅੱਗੇ ਸਾਡਾ ਚੱਲ ਰਿਹਾ, ਸਰਪੰਚ ਸਾਡੀ ਨਿਬੇੜ ਗਿਆ।
ਹਾਂ।
ਮੈਨੂੰ ਟੰਬ ਮਾਰਿਆ ਸੀ, ਮੈਨੂੰ ਥਾਂ ਦੇ ਦੇ ਵੰਡ ਕੇ, ਮੈਨੂੰ ਗਲੀ ਦੇ ਦੇ, ਸਾਰਾ ਕੁਝ ਦੇਤਾ।
ਹੂੰ ਹੂੰ ਅੱਛਾ ਜੀ,
ਬਾਹਰੋਂ ਥਾਂ ਵੰਡ ਕੇ ਦੇਤੀ, ਲਿਖ ਪੜ੍ਹ ਕਰਤੀ।
ਅੱਛਾ ਜੀ। ਨਹੀਂ, ਅੱਜ ਕੀ ਇਹ ਸਪੈਸ਼ਲ ਬੁਲਾਇਆ ਗਿਆ ਸੀਗਾ ਜੀ?
ਇਹ ਸਪੈਸ਼ਲ ਅੱਜ ਉਹਨੇ ਘਰੋਂ ਫੋਨ ਕੀਤਾ, ਉਹਦੇ ਘਰ ਵਾਲੀ ਪੂਜਾ ਨੇ, ਉਹ ਬਾਹਰੋਂ ਭੜਕਿਆ ਹੋਇਆ ਆਇਆ
ਹੂੰ ਹੂੰ ਅੱਛਾ ਜੀ।
ਭਰਾ ਨੂੰ ਵੱਢਣ ਵਾਸਤੇ, ਭਰਾ ਹੈ ਨਹੀਂ ਸੀ ਤੇ ਕੁੜੀ ਨੂੰ ਕਸੀਆ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਤਕਰੀਬਨ 9 ਕੁ ਦੀ ਹੋਵੇਗੀ।
ਅੱਛਾ, ਪਿੰਡ 'ਚ ਹੀ ਹੋਇਆ ਇਹ?
ਉਹ ਜਾਂ ਪਿੰਡ 'ਚ।
ਇਹ ਮੈਂ ਕੁੜੀ ਵਿਆਹੀ ਹੋਈ ਸੀਗੀ ਕਿੱਥੇ ਜੀ?
ਵਿਆਹੀ ਹੋਈ ਆ, ਦੋ ਬੱਚੇ ਨੇ, ਆ ਮੁੰਡਾ ਉਹਦਾ।
ਹੂੰ ਇੱਕ ਕਿੰਨੇ ਟਾਈਮ ਬਾਅਦ ਜਿਹੜੀ ਘਰੇ ਆਈ ਸੀਗੀ ਇਹ? ਪੇਕੇ ਘਰੇ ਕਦੋਂ ਆਈ ਹੈ ਜੀ?
ਇਹਨੂੰ ਘੱਟ ਤੋਂ ਘੱਟ 6 ਮਹੀਨੇ ਹੋ ਗਏ।
ਨਹੀਂ ਨਹੀਂ, ਕੁੜੀ ਨੂੰ ਕਦੋਂ ਆਈ ਹੈ ਤੁਹਾਡੇ ਘਰੇ ਜੀ?
ਇਹ 2-3 ਦਿਨ ਪਹਿਲਾਂ ਸਾਡੇ ਕੋਲ ਆਈ ਹੈ ਤੇ ਸਰਸੇ 2 ਦਿਨ ਲਾ ਕੇ ਆਏ ਨੇ, ਅੱਜ ਹੀ ਸਰਸੇ ਤੋਂ ਆਏ ਨੇ,
ਅੱਛਾ ਜੀ, ਸਰਸੇ ਤੋਂ ਤੁਹਾਡੇ ਕੋਲ ਅੱਜ ਪਹੁੰਚੀ ਹੈ ਕੁੜੀ।
ਅੱਜ ਪਹੁੰਚੇ ਨੇ।
ਅੱਛਾ, ਇਹ ਰੋਲਾ ਨਿਬੇੜਨ ਵਾਸਤੇ ਹੀ ਆਏ ਸੀ?
ਰੋਣਾ ਹੀ ਰੋਲਾ, ਵੈਸੇ ਨਹੀਂ ਮਿਲਣ ਆਈ ਹੈ, ਘਰੇ ਕੋ ਰੋਲਾ ਪੈ ਗਿਆ ਤੇ ਬਸ।
ਅੱਛਾ,
ਕੀ ਕੰਮ ਕਰਦੀ ਸੀ ਕੁੜੀ?
ਇਹ ਉੱਥੇ ਪ੍ਰਾਈਵੇਟ ਟੀਚਰ ਲੱਗੀ ਸੀ।
ਕੀ ਨਾਂ ਕੀ ਹੈ ਕੁੜੀ ਦਾ, ਕਿੰਨੀ ਉਮਰ ਸੀਗੀ ਜੀ?
ਪ੍ਰਵੀਨ ਕੌਰ, ਲਗਭਗ ਹੋਊਗੀ 32 ਕੁ ਸਾਲ ਮੇਰੇ ਕੋਲ ਉਮਰ ਹੈ।
ਕਿੰਨੀ ਉਮਰ? ਇਹ ਕਿੱਥੇ Chandigarh ਰਹਿੰਦੀ?
ਕਿੰਨੀ? 35।
ਇਹ Chandigarh ਰਹਿੰਦੀ ਸੀਗੀ।
ਇਹ Chandigarh ਰਹਿੰਦੀ ਸੀ?
ਹਾਂ, Chandigarh ਰਹਿੰਦੇ।
ਤੁਹਾਡਾ ਕੀ ਨਾਂ ਹੈ ਜੀ?
ਜਰਨੈਲ ਸਿੰਘ।
ਤੁਸੀਂ ਲੜਕੀ ਦੇ ਕੀ ਲੱਗਦੇ ਜੀ ਜਿਹਦੀ ਕੁੜੀ ਦੇ ਡੈਥ ਹੋਈ ਹੈ?
ਪਿਤਾ ਜੀ। ਪਿਤਾ ਜੀ।
ਅੱਛਾ, ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਕੀ ਕਰਦੇ ਆ, ਹੁਣ ਘਰ ਦਾ ਘਰ ਬੈਠਾ ਹੈ।
ਹੂੰ
ਉਹ ਪੁੱਤਰ ਹੈ, ਇਹ ਧੀ ਹੈ, ਸਹੁਰਾ ਪਰਿਵਾਰ ਆਇਆ, ਅਸੀਂ ਤਾਂ ਉਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ। ਇਹੋ ਜਿਹੇ ਬੰਦੇ ਨੂੰ ਸਾਨੂੰ ਫੇਰ ਖਤਰਾ ਹੈ, ਉਹ ਫੇਰ ਸਾਨੂੰ ਵੱਢੇਗਾ।
ਤੁਸੀਂ ਪੁੱਤਰ ਦੀ ਸਜ਼ਾ ਮੰਗ ਰਹੇ ਜੀ?
ਇਹ ਜਿਹੜਾ
ਪੁੱਤਰ ਦੀ ਸਜ਼ਾ।
ਪੁੱਤਰ ਸਜ਼ਾ ਹੋਣਾ ਚਾਹੀਦਾ। ਕੋਈ ਵੀ ਦੋਸ਼ ਕਰਦਾ, ਕੋਈ ਵੀ ਨਜਾਇਜ਼ ਕਰਦਾ ਕੰਮ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ। ਉਹ ਨਹੀਂ, ਪੁਲਿਸ ਨੂੰ ਤਾਂ ਇੱਥੇ ਕੁਦਰਤੀ ਆਏ ਖੜੇ ਸੀ, ਅਸੀਂ ਰਿਕੁਐਸਟ ਕੀਤੀ ਹੈ ਵੀ ਮਗਰਲੇ ਜੀਆਂ ਨੂੰ ਖਤਰਾ ਹੈ, ਕੋਈ ਹੋਰ ਨਾ ਕਾਰਨਾਮਾ ਕਰੇ।
ਹੁਣ ਪੁਲਿਸ ਨੇ ਫੜ ਲਿਆ ਜੀ? ਠੀਕ ਹੈ। ਹੋਰ ਕਿਸੇ ਦੇ ਵੀ ਵਾਰ ਕੀਤੇ ਸੀਗੇ?
ਆਪ ਮਾਂ ਨੂੰ ਟਾਈ ਰੱਖਾ ਸੀ, ਉਹਨੂੰ ਸੋਟੀ ਮਾਰੀ ਸੀ, ਉਹਨੂੰ ਕੋਈ ਛੋਟੀ ਚੋਟ ਲੱਗੀ ਹੋਵੇਗੀ, ਪਰ ਅਸੀਂ ਕਾਹਲੀ ਚ ਕੋਈ ਨਹੀਂ ਵੇਖਾ ਸੀ ਉੱਥੋਂ।
ਅੱਛਾ, ਉਹਨੂੰ ਵੀ ਸੱਟਾਂ ਲੱਗੀਆਂ ਨੇ ਉਹਨੂੰ?
ਇਹ ਗੁੱਸੇ ਦਾ ਕਾਰਨ ਬਣਿਆ ਜਾਂ ਕੋਈ ਨਸ਼ਾ ਪਤਾ ਕੀਤਾ ਹੋਇਆ ਸੀ?
ਨਸ਼ਾ ਤਾਂ ਉਹਦਾ ਖਾਂਦਾ ਗੋਲੀਆਂ।
ਨਸ਼ਾ ਕਰਦਾ ਹੈ।
ਅੱਗੇ ਮੇਰੇ ਨਾਲ ਇੱਥੇ ਮਾਰੀ ਸੀ ਡਾਂਗ ਪਹਿਲਾਂ।
ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ। ਸਰਪੰਚ ਨੂੰ ਬੁਲਾ ਕੇ ਫੈਸਲਾ ਕੀਤਾ, ਉਹਦੀ ਜਿਹੜੀ ਥਾਂ ਦਾ ਵੰਡ ਸੀ ਅਸੀਂ ਉਹਨੂੰ ਵੰਡ ਤੇ ਦੇਤੀ, ਬਾਹਰ ਖੇਤ ਦੀ ਦੇਤੀ।
ਫਿਰ ਕੀ ਕਾਰਨ ਰਿਹਾ?
ਫੇਰ ਕੀ ਲੜਾਈ ਹੈ? ਹੁਣ ਇੱਕ ਟੋਕਾ ਪਿਆ ਸੀ ਸਾਡਾ, ਉਹ ਉਹਦੀ ਗਲੀ ਚ ਆਉਂਦਾ ਸੀ, ਅਸੀਂ ਪੱਟ ਕੇ ਰੱਖਿਆ ਹੋਇਆ ਸੀ। ਹੁਣ ਚਰੀ ਅੱਜ ਕੱਲ੍ਹ ਹੱਥਾਂ ਤੇ ਨਹੀਂ ਕੁਤਰੀ ਜਾਂਦੀ, ਉਹ ਮੋਟਰ ਲੱਗੀ ਹੈ, ਉਹ ਮੁੰਡਾ ਲਾਉਂਦਾ ਪਿਆ, ਇੱਥੇ ਨਹੀਂ ਲੱਗਣਾ ਚਾਹੀਦਾ।